ਸਾਲਸਰਾਏ ਦੀ ਸਾਖੀ ਦਾ ਭਾਗ ਦੂਜਾ। ਸਾਲਸਰਾਏ ਦੀ ਦੁਕਾਨ ਉੱਤੇ ਪਹੁੰਚ ਕੇ ਸਾਹ ਲਿਆ। "ਪੁਰਸ਼ਾ, ਇਹ ਮਾਇਆ ਰੱਖ ਲੈ, ਮੇਰਾ ਮਾਲਕ ਨਹੀਂ ਰੱਖਦਾ। ਉਹ ਆਖਦਾ ਹੈ ਕਿ ਅਸੀਂ ਸਾਧ ਲੋਕ ਹਾਂ, ਮਾਇਆ ਕੀ ਕਰਨੀ ਹੈ?" ਮਰਦਾਨੇ ਨੇ ਸਾਲਸਰਾਏ ਦੇ ਸਾਹਮਣੇ ਚਾਂਦੀ ਦੇ ਰੁਪਇਆਂ ਨੂੰ ਢੇਰੀ ਕਰਦਿਆਂ ਹੋਇਆਂ ਆਖਿਆ। "ਤੇਰਾ ਮਾਲਕ ਸਾਧੂ ਹੈ?" ਸਾਲਸਰਾਏ ਨੇ ਹੈਰਾਨ ਹੋ ਕੇ ਪੁੱਛਿਆ। "ਹਾਂਜੀ," ਮਰਦਾਨੇ ਉੱਤਰ ਦਿੱਤਾ। "ਕੀ ਨਾਮ ਤੇ ਕੀ ਭੇਸ ਹੈ?" ਨਾਨਕ ਨਿਰੰਕਾਰੀ ਨਾਮ ਤੇ ਭੇਸ ਮੈਂ ਨਹੀਂ ਦੱਸ ਸਕਦਾ, ਮੈਨੂੰ ਗਿਆਨ ਨਹੀਂ। ਹੇ ਪੁਰਸ਼ਾ, ਮੈਨੂੰ ਆਪਣੇ ਨਾਨਕ ਕੋਲ ਲੈ ਚੱਲ, ਮੈਂ ਦਰਸ਼ਨ ਕਰਨੇ ਨੇ। ਸਾਲਸਰਾਏ ਨੇ ਮਰਦਾਨੇ ਅੱਗੇ ਤਰਲਾ ਕੀਤਾ, "ਜਦੋਂ ਤੁਸੀਂ ਪਹਿਲੇ ਆਏ ਸੀ, ਤਦੋਂ ਭੁੱਲ ਕੀਤੀ, ਨਾ ਨਾਮ ਪਤਾ ਪੁੱਛਿਆ ਤੇ ਨਾ ਉੱਠ ਕੇ ਨਾਲ ਤੁਰਿਆ। ਪਰ ਹਿਰਦੇ ਵਿੱਚ ਇੱਛਾ ਹੋ ਗਈ ਕਿ ਜਿਸ ਕੋਲ ਸ਼੍ਰੋਮਣੀ ਲਾਲ ਹੈ, ਉਸ ਨੂੰ ਜ਼ਰੂਰ ਮਿਲਣਾ ਚਾਹੀਏ। ਮੇਰੇ ਧੰਨ ਭਾਗ, ਭਗਵਾਨ ਦੀ ਦਿਆਲੁਤਾ ਜੋ ਆਪ ਮੁੜ ਆਏ। ਖੁਸ਼ੀ ਨਾਲ ਸਾਥ ਚੱਲੋ, ਮੇਰਾ ਮਾਲਕ ਹਰ ਪੁਰਸ਼ ਨੂੰ ਖੁਸ਼ ਹੋ ਕੇ ਮਿਲਦਾ ਹੈ," ਮਰਦਾਨੇ ਨੇ ਉੱਤਰ ਦਿੱਤਾ। ਸਾਲਸਰਾਏ ਨੇ ਹੱਟੀ ਵਧਾਈ, ਦਰਵਾਜ਼ੇ ਨੂੰ ਜਿੰਦਰਾ ਮਾਰ ਕੇ ਮਰਦਾਨੇ ਦੇ ਸਾਥ ਹੋ ਤੁਰਿਆ। ਬਚਨ ਬਿਲਾਸ ਕਰਦੇ ਹੋਏ ਗੁਰੂ ਜੀ ਪਾਸ ਆ ਗਏ। ਸਾਲਸਰਾਏ ਨੇ ਡੰਡਵਤ ਹੋ ਕੇ ਗੁਰੂ ਜੀ ਦੇ ਚਰਨ ਕਮਲਾਂ ਉੱਪਰ ਸਿਰ ਰੱਖ ਕੇ ਮੱਥਾ ਟੇਕਿਆ। ਚਰਨ ਧੂੜ ਚੱਕ ਕੇ ਅੱਖਾਂ ਤੇ ਮੱਥੇ ਨੂੰ ਲਾਈ। "ਪੁਰਸ਼ਾ, ਕਹੋ, ਸਤਿ ਕਰਤਾਰ।" ਗੁਰੂ ਜੀ ਨੇ ਸਾਲਸਰਾਏ ਦੇ ਸਿਰ ਨੂੰ ਹੱਥ ਲਾਉਂਦਿਆਂ ਹੋਇਆਂ ਸੁਭਾਵਕ ਬਚਨ ਕੀਤਾ। ਗੁਰੂ ਜੀ ਦੇ ਹੱਥਾਂ ਤੇ ਚਰਨਾਂ ਦੀ ਛੋਹ ਪ੍ਰਾਪਤ ਹੋਣ ਦੀ ਢਿੱਲ ਸੀ ਕਿ ਸਾਲਸਰਾਏ ਨਿਹਾਲ ਹੋ ਗਿਆ। ਉਸ ਨੇ ਅੱਗੋਂ ਆਖਿਆ, "ਸਤਿ ਕਰਤਾਰ।" ਉੱਠ ਕੇ ਬੈਠ ਗਿਆ। ਗੁਰੂ ਜੀ ਦੇ ਲਿਬਾਸ ਵੱਲ ਝਾਤ ਮਾਰੀ, ਹੈਰਾਨ ਹੋਇਆ। ਜਦੋਂ ਚਿਹਰੇ ਵੱਲ ਤੱਕਿਆ ਤਾਂ ਇਲਾਹੀ ਨੂਰ ਦੀ ਝਲਕ ਨਾ ਸਹਿ ਸਕਿਆ। ਨੈਣ ਮੁੰਦੇ ਗਏ, ਸਾਰਾ ਤਨ ਲਰਜ਼ਿਆ। ਗਿਆਨ ਦੇ ਦੀਵੇ ਹਿਰਦੇ ਤੇ ਦਿਮਾਗ ਵਿੱਚ ਬਲ ਪਏ। ਕੋਟ ਜਨਮ ਤੇ ਕੋਟ ਬ੍ਰਹਮੰਡ ਦਾ ਗਿਆਨ ਹੋ ਗਿਆ। ਸਾਲਸਰਾਏ ਦਾ ਜੀਵਨ ਪਲਟ ਗਿਆ। ਉਹ ਸੱਤ ਦਾ ਜਵਾਹਰੀ ਹੋ ਗਿਆ। ਉਸ ਦੀ ਭੁੱਖੀ ਆਤਮਾ ਤ੍ਰਿਪਤ ਹੋ ਗਈ। ਉਸ ਨੂੰ ਸੰਤੋਖ ਆ ਗਿਆ। ਦੋਵੇਂ ਹੱਥ ਜੋੜ ਕੇ ਨਿਮਰਤਾ ਨਾਲ ਪ੍ਰਾਰਥਨਾ ਕੀਤੀ। ਪ੍ਰਾਰਥਨਾ ਕਰਨ ਵੇਲੇ ਨੈਣ ਸੱਜਲ ਸਨ, ਜਿਵੇਂ ਲੰਮੇ ਵਿਛੋੜੇ ਦੇ ਪਿੱਛੋਂ ਆਪਣੇ ਭਗਤ ਨਾਲ ਮਿਲਣ ਲੱਗੀ ਪਤੀਬ੍ਰਤਾ ਇਸਤਰੀ ਨੈਣ ਭਰ ਲੈਂਦੀ ਹੈ। ਅੱਖਾਂ ਵਿੱਚ ਉਹ ਖੁਸ਼ੀ ਦਾ ਜਲ ਹੁੰਦਾ। ਹਾਂ ਦਾਤ, ਜਗਤ ਪਾਪ ਰਹਿਤ ਗਿਆਨ ਦੇ ਭੰਡਾਰ ਸੱਚੇ ਸਤਿਗੁਰੂ ਦੇ ਸਾਲਸਰਾਏ ਨੇ ਇਉਂ ਪ੍ਰਾਰਥਨਾ ਕੀਤੀ, ਹੇ ਪ੍ਰਭੂ, ਮੈਂ ਕਲਯੁਗ ਦਾ ਜੀਵ ਪਾਪੀ ਬੰਦਾ ਹਾਂ, ਮੇਰੇ ਉੱਤੇ ਤਰਸ ਕਰੋ, ਦਇਆ ਕਰੋ, ਭਵ ਸਾਗਰ ਤੋਂ ਸੁਖੈਨ ਪਾਰ ਹੋਣ ਦਾ ਸਾਧਨ ਦੱਸੋ, ਮੈਂ ਅਗਿਆਨੀ ਦੀ ਸੂਝ ਹੋਵੇ। ਗੁਰੂ ਮਹਾਰਾਜ ਨੇ ਬਚਨ ਕੀਤਾ, ਸਾਲਸਰਾਏ, ਤੇਰੇ ਉੱਤੇ ਪਹਿਲਾਂ ਹੀ ਕਰਤਾਰ ਦੀ ਮਿਹਰ ਹੈ। ਮਨੁੱਖ ਜਨਮ ਦੀ ਕੀਮਤ ਨੂੰ ਜਾਣਦਾ ਹੈ। ਸਤਿਨਾਮ ਸਤਿ ਕਰਤਾਰ ਦਾ ਜਾਪ ਕਰਿਆ ਕਰ। ਧਰਮ ਦੀ ਕਿਰਤ ਕਰਨੀ, ਹਰ ਪ੍ਰਾਣੀ ਮਾਤਰ ਦੀ ਸੇਵਾ ਕਰਨੀ, ਨੰਗੇ ਨੂੰ ਕੱਪੜਾ ਤੇ ਭੁੱਖੇ ਨੂੰ ਰੋਟੀ ਦੇਣੀ ਤੇ ਸੱਤ ਦਾ ਉਪਦੇਸ਼ ਕਰਨਾ ਤੇਰਾ ਪਰਮ ਧਰਮ ਹੋਣਾ ਚਾਹੀਦਾ। ਸਰਬ ਸ਼ਕਤੀਮਾਨ ਕਰਤਾਰ ਹਰ ਥਾਂ ਵਸਦਾ ਹੈ। ਪਸ਼ੂ, ਪੰਛੀ, ਧਰਤੀ, ਜਲ, ਆਕਾਸ਼ ਦਾ ਪੁਲਾੜ ਉਸ ਕਰਤਾਰ ਦੀ ਲੀਲਾ ਹੈ। ਭਰਮਾਂ ਤੇ ਪਖੰਡਾਂ ਵਿੱਚ ਜੀਵਨ ਦਾ ਸਮਾਂ ਨਹੀਂ ਗਵਾਉਣਾ ਚਾਹੀਦਾ। ਭਵ ਸਾਗਰ ਤੋਂ ਪਾਰ ਹੋਣ ਦੇ ਸਾਧਨ ਦੱਸਦਿਆਂ ਹੋਇਆਂ ਗੁਰੂ ਜੀ ਨੇ ਬਾਣੀ ਉਚਾਰੀ। ਮੋਹ ਅਰ ਕੁਟੰਬ ਮੋਹ ਸਭ ਕਾਰ, ਮੋਹ ਤੁਮ ਤਜੈ ਸਗਲ ਵਿਕਾਰ। ਮੋਹ ਅਰ ਭਰਮ ਤਜੈ ਤੁਮ ਬੀਰ, ਸਾਚ ਨਾਮ ਹਿਰਦੈ ਰਵੈ ਸ਼ਰੀਰ। ਰਹਾਉ। ਸਚ ਨਾਮ ਜਾ ਨਵ ਤਿਨ ਪਾਏ, ਰੋਵੈ ਪੁੱਤ ਨ ਕਲਪੇ ਮਾਏ। ਇਹੋ ਮੋਹ ਡੁੱਬਾ ਸੰਸਾਰ, ਗੁਰਮੁਖ ਕੋ ਉਤਰੇ ਪਾਰ। ਇਤ ਮੋਹ ਫਿਰ ਜੂਨ ਪਾਏ, ਮੋਹਿ ਲਾਗਾ ਜਮਪੁਰ ਜਾਏ। ਗੁਰ ਦੀਖਿਆ ਲੈ ਜਪ ਤਪ ਕਮਾਏ, ਨਾ ਮੋਹ ਟੁੱਟੇ ਨਾ ਥਾਏ ਪਾਏ। ਨਦਰ ਕਰੇ ਤਾਂ ਇਹ ਮੋਹ ਜਾਏ, ਨਾਨਕ ਹਰਿ ਸਿਉ ਰਹੇ ਸਨਾਏ। ਇਸ ਦਾ ਅਰਥ ਹੈ ਕਿ ਪਰਮਾਰਥ ਜਿਵੇਂ ਬੇੜੀ ਵਿੱਚ ਭਾਰੀ ਪੱਥਰ ਰੱਖ ਜਾਣ ਤਾਂ ਉਹ ਡੁੱਬ ਜਾਂਦੀ ਹੈ, ਤਿਵੇਂ ਮਨੁੱਖ ਨੂੰ ਭਵ ਸਾਗਰ ਵਿੱਚ ਡੋਬਣ ਵਾਲੀ ਇੱਕ ਚੀਜ਼ ਹੈ ਮੋਹ। ਮੋਹ ਦੇ ਸੰਗਲਾਂ ਨਾਲ ਜਕੜਿਆ ਹੋਇਆ ਜੀਵ ਕਰਤੇ ਨੂੰ ਭੁੱਲ ਜਾਂਦਾ ਹੈ ਤੇ ਕਰਤੇ ਦੀਆਂ ਬਣਾਈਆਂ ਝੂਠੀਆਂ ਚੀਜ਼ਾਂ ਨਾਲ ਪਿਆਰ ਕਰਨ ਲੱਗ ਪੈਂਦਾ ਹੈ। ਗੁਰੂ ਜੀ ਫਰਮਾਉਂਦੇ ਹਨ ਕਿ ਜੋ ਪਰਿਵਾਰ ਨਾਲ ਮੋਹ ਕਰਦੇ ਹਨ, ਉਹ ਆਪਣੇ ਮੂੰਹ ਉੱਤੇ ਕਾਲਖ ਲਾਉਂਦੇ ਹਨ। ਇਸ ਵਾਸਤੇ ਬੁਰਾਈਆਂ, ਵਿਕਾਰਾਂ ਦੇ ਧਾਤੂ ਮੋਹ ਨੂੰ ਛੱਡੋ। ਹੇ ਬਹਾਦਰ ਪੁਰਸ਼ੋ, ਮੋਹ ਤੇ ਭਰਮ ਅਗਿਆਨਤਾ ਦਾ ਤਿਆਗ ਕਰੋ। ਜਿਹੜਾ ਸੁੱਚਾ ਨਾਮ ਹਰ ਚੀਜ਼ ਤੇ ਜੀਵ ਵਿੱਚ ਜੀਵਨ ਰੂਪ ਹੋ ਕੇ ਵਸ ਰਿਹਾ, ਉਸ ਦਾ ਸਿਮਰਨ ਕਰੋ। ਜਦੋਂ ਸੱਚੇ ਨਾਮ ਦਾ ਸਿਮਰਨ ਕਰੋਗੇ, ਬੁੱਧੀ ਦਾ ਰੋਣਾ ਮਿਟ ਜਾਵੇਗਾ। ਜਿਨ੍ਹਾਂ ਨੌ ਨਿਧੀਆਂ ਤੇ 12 ਸਿੱਧੀਆਂ ਨੂੰ ਭਾਲਦੇ ਜੇ, ਉਹ ਘਰੇ ਹੀ ਹਾਸਲ ਕਰ ਲਵੋ। ਇਹ ਸੰਸਾਰ ਮੋਹ ਵਿੱਚ ਡੁੱਬਾ ਹੋਇਆ ਹੈ। ਕੋਈ ਗੁਰਮੁਖ ਗੁਰੂ ਦੀ ਮੱਤ ਲੈਣ ਵਾਲਾ ਹੀ ਭਵ ਸਾਗਰ ਤੋਂ ਪਾਰ ਹੋ ਸਕਦਾ ਹੈ। ਜਿਹੜਾ ਮੋਹ ਪਿੱਛੇ ਲੱਗਦਾ ਹੈ, ਉਸ ਦਾ ਆਵਾਗੌਣ ਨਹੀਂ ਮੁੱਕਦਾ। ਉਹ ਕਈ ਜਨਮ ਕੀੜੇ ਮਕੌੜੇ ਤੇ ਪੰਛੀ ਪਸ਼ੂ ਬਣਨਾ ਰਹਿੰਦਾ ਹੈ। ਮੋਹ ਦਾ ਸ਼ਿਕਾਰ ਹੋਇਆ ਜੀਵ ਹੀ ਜਮਾਂ ਕੋਲ ਜਾ ਕੇ ਦੁੱਖ ਸਹਿੰਦਾ ਤੇ ਦੁਖੀ ਹੋ ਕੇ ਕੁਰਲਾਉਂਦਾ ਪਛਤਾਉਂਦਾ ਹੈ। ਮੋਹ ਤੋਂ ਛੁਟਕਾਰਾ ਪਾਉਣ ਦਾ ਇਹੋ ਵੱਡਾ ਵਸੀਲਾ ਹੈ ਕਿ ਗੁਰੂ ਕੋਲੋਂ ਸਿੱਖਿਆ ਦੀਖਿਆ ਲੈ ਕੇ ਸਿਮਰਨ ਤੇ ਤਪ ਕਰੇ। ਜਿੰਨਾ ਚਿਰ ਮੋਹ ਪਿੱਛਾ ਨਹੀਂ ਛੱਡਦਾ, ਓਨਾ ਚਿਰ ਵਾਹਿਗੁਰੂ ਦੇ ਚਰਨਾਂ ਵਿੱਚ ਵਾਸ ਨਹੀਂ ਹੋ ਸਕਦਾ। ਗੁਰੂ ਦੀ ਮਿਹਰ ਹੋਵੇ ਤਾਂ ਮੋਹ ਦੂਰ ਹੋ ਜਾਂਦਾ ਹੈ। ਗੁਰੂ ਜੀ ਆਖਦੇ ਹਨ, ਫਿਰ ਹਰੀ ਪਰਮਾਤਮਾ ਨਾਲ ਜੀਵ ਇੱਕ ਰੂਪ ਹੋ ਜਾਂਦਾ ਹੈ। ਗੁਰਮਤਿ ਤਿਆਗ ਲਾਹਾ ਕਿਛ ਲੋਵੈ, ਜੋ ਉਪਜੈ ਸੋ ਅਲਖ ਅਭੇਵੈ। ਇਹ ਉਪਦੇਸ਼ ਸੁਣ ਕੇ ਸਾਲਸਰਾਏ ਦੇ ਕਪਾਟ ਖੁੱਲ੍ਹ ਗਏ, ਭਰਮ ਦਾ ਨਾਸ਼ ਹੋ ਗਿਆ। ਬੇਨਤੀ ਕਰਕੇ ਗੁਰੂ ਜੀ ਤੇ ਮਰਦਾਨੇ ਨੂੰ ਆਪਣੇ ਗ੍ਰਹਿ ਵਿਖੇ ਲੈ ਗਿਆ। ਸਾਰੇ ਪਰਿਵਾਰ ਨੇ ਗੁਰੂ ਜੀ ਪਾਸੋਂ ਸਤ ਕਰਤਾਰ ਤੇ ਵਾਹਿਗੁਰੂ ਦੀ ਲੀਲਾ ਦਾ ਗਿਆਨ ਸੁਣਿਆ ਤੇ ਗੁਰੂ ਜੀ ਦੇ ਸਿੱਖ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।